ਵੈਲਕਮ ਟੂ ਖੰਨਾ ਨਿਊਜ਼ ਲਾਈਵ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲਗਾਤਾਰ ਦੂਜੀ ਵਾਰ ਜੇਤੂ ਰਹੇ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮਾਤਾ ਗੁਜਰੀ ਜੀ ਬਾਬਾ ਜੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦੇ ਆਸ਼ੀਰਵਾਦ ਸਦਕਾ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਅਮਰ ਸਿੰਘ ਨੇ ਹਲਕੇ ਦੇ ਵੋਟਰਾਂ ਦਾ ਧੰਨਵਾਦ ਕੀਤਾ ਉਹਨਾਂ ਕਿਹਾ ਕਿ ਉਹਨਾਂ ਦੀ ਜਿੱਤ ਪਾਰਟੀ ਆਗੂਆਂ ਤੇ ਵਰਕਰਾਂ ਦੇ ਸਮਰਪਣ ਮਿਹਨਤ ਸਦਕਾ ਹੋਈ ਹੈ ਅਤੇ ਪੰਜਾਬ ਦੇ ਲੋਕਾਂ ਨੇ ਦਲ ਬਦਲੂਆਂ ਨੂੰ ਸਬਕ ਸਿਖਾਇਆ ਹੈ ਇਸੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੀ ਤਰਜੀਹ ਹੋਵੇਗੀ ਕਿ ਪਿਛਲੇ ਸਮੇਂ ਜੋ ਹਲਕੇ ਦੇ ਕੰਮ ਰਹਿ ਗਏ ਸਨ ਉਹ ਉਹਨਾਂ ਨੂੰ ਪਾਰਟੀ ਦੇ ਆਗੂਆਂ ਤੇ ਵਰਕਰਾਂ ਦੇ ਸਹਿਯੋਗ ਨਾਲ ਪੂਰਾ ਕਰਨਗੇ ਹਾਂਜੀ ਦਰਸ਼ਕੀ ਕੀ ਕਰਨੀ ਵਾਲੀ ਦੇਖੋ ਜਿੱਤ ਦੇ ਬਹੁਤ ਖੁਸ਼ੀ ਹੈ ਔਰ ਉਸ ਦੇ ਨਾਲ ਹੀ ਮੈਂ ਆਪਣੇ ਸਾਰੇ ਕਾਂਗਰਸ ਦੀ ਪਾਰਟੀ ਦੇ ਲੀਡਰਾਂ ਵਰਕਰਾਂ ਔਰ ਆਪਣੇ ਸਾਰੇ ਰਿਸ਼ਤੇਦਾਰ ਸਗੇ ਸੰਬੰਧੀ ਦੋਸਤ ਮਿੱਤਰ ਸਭ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਬੜੀ ਮਿਹਨਤ ਕਰਕੇ ਮੈਨੂੰ ਜਿੱਤ ਦਿਵਾਈ ਆ ਦੂਸਰਾ ਉਹਦੇ ਨਾਲ ਹੀ ਮੈਂ ਛੋਟੇ ਸਾਹਿਬ ਦਾ ਜਿਆ ਔਰ ਮਾਤਾ ਗੁਜਰਪੁਰ ਦਾ ਵੀ ਉਹਨਾਂ ਨੂੰ ਨਤਮਸਤ ਹੋਣੇ ਹੋਣ ਦਾਵਾਂਗਾ ਕਿ ਉਹਨਾਂ ਦੇ ਅਸ਼ੀਰਵਾਦ ਕਰਕੇ ਮੈਨੂੰ ਦੁਬਾਰਾ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਹੁਣ ਕੰਮ ਹੈ ਮੇਰੇ ਇੱਕ ਤਾਂ ਬਹੁਤ ਸਾਰੇ ਪਿਛਲੇ ਪ੍ਰੋਜੈਕਟਸ ਪੈਂਡਿੰਗ ਨੇ ਜਿਹੜੇ ਮੈਂ ਚਾਹੁੰਦਾ ਸੀ ਪਰ ਉਹ ਭਾਜਪਾ ਸਰਕਾਰ ਸੀ ਬਹੁਤ ਘੱਟ ਕੰਮ ਕਰਦੀ ਸੀ ਸਾਡੇ ਤੇ ਹੁਣ ਕੋਸ਼ਿਸ਼ ਕਰਦੇ ਆ ਕਿ ਹੁਣ ਜ਼ਿਆਦਾ ਤੋਂ ਜ਼ਿਆਦਾ ਕੰਮ ਨਿਬੇੜੇ ਜਾਣ ਇਹਦੀ ਕੋਸ਼ਿਸ਼ ਕਰਾਂਗੇ ਮੈਂ ਆਪਣੇ ਲੀਡਰਾਂ ਨਾਲ ਵੀ ਸਲਾਹ ਕਰੂੰਗਾ ਵਰਕਨਾ ਨਾਲ ਵੀ ਇੱਕਾਈ ਪ੍ਰਾਇੋਰਟੀ ਬਣਾਓ ਕੀ ਚਾਹੁੰਦੇ ਹੋ ਤੁਸੀਂ ਕੇਂਦਰ ਸਰਕਾਰ ਤੋਂ ਕਿਉਂ ਹੁਣ ਅਗਲੇ 2-4 ਦਿਨ ਚੋਂ ਸਾਰੀਆਂ ਗੱਲਾਂ ਗੁਲਾਂ ਕਰਕੇ ਫਿਰ ਕੰਮ ਸ਼ੁਰੂ ਕਰਾਂਗੇ ਬਿਲਕੁਲ ਨਵੇਂ ਸਿਰੇ ਤੋਂ ਸਾਰੀਆਂ ਗੱਲਾਂ ਸ਼ੁਰੂ ਕਰਾਂਗੇ ਇਸ ਤਰ੍ਹਾਂ ਦਾ ਮੁਕਾਬਲਾ ਰਹਿ ਹੀ ਸੀ ਮੁਕਾਬਲਾ ਤੇ ਦੇਖੋ ਮੁਕਾਬਲਾ ਤੇ ਹੈ ਹੀ ਸੀ ਲੇਕਿਨ ਜਿਹੜਾ ਮੇਨ ਮੁੱਦਾ ਸੀ ਉਹ ਦਲ ਬਦਲੂਆਂ ਦਾ ਮੁੱਦਾ ਸੀ ਔਰ ਦੂਸਰਾ ਸੀ ਜਿਹੜੀ ਝਾੜੂ ਪਾਰਟੀਆਂ ਉਹ ਪੋਸਟਰ ਲਗਾਉਂਦੀਆਂ ਕੰਮ ਨਹੀਂ ਕਰਦੀ ਉਹਨਾਂ ਦੀ ਹਾਰ ਕਿਉਂ ਸਾਰੇ ਪੰਜਾਬ ਚ ਹੋਈ ਆ ਔਰ ਜਿਹੜੀਆਂ ਇੱਕ ਦੋ ਸੀਟਾਂ ਮਿਲੀਆਂ ਉਹ ਬਾਈਟ ਫਾਲਟ ਮਿਲੀਆਂ ਉਹਨਾਂ ਦੀ ਜਿੱਤ ਨਹੀਂ ਹੈਗੀ ਉੱਥੇ ਕੁਝ ਇਸ ਤਰ੍ਹਾਂ ਦੇ ਕੰਬੀਨੇਸ਼ਨ ਬਣ ਗਏ ਤੇ ਉਹ ਇਸ ਕਰਕੇ ਉਹਨਾਂ ਦੀ ਹਾਰ ਹੀ ਇਸ ਕਰਕੇ ਆ ਕਿ ਉਹ ਕੰਮ 'ਚ ਵਿਸ਼ਵਾਸ ਨਹੀਂ ਕਰਦੇ ਉਹ ਸੋਚਦੇ ਕਿ ਇਕੱਲੇ ਭਾਸ਼ਣਾ ਨਾਲ ਹੀ ਕੰਮ ਚੱਲ ਜਾਊਗਾ ਇਕੱਲੇ ਪੋਸਟਰਾਂ ਨਾਲ ਹੀ ਕੰਮ ਚੱਲ ਜਾਊਗਾ ਉਹ ਲੋਕਾਂ ਨੇ ਮੇਰੇ ਖਾਲੋਂ ਉਹਨਾਂ ਨੂੰ ਸਬਕ ਸਿਖਾਇਆ ਕਿ ਕਾਕਾ ਜੀ ਐ ਨਹੀਂ ਹੁੰਦਾ ਪੋਸਟਰਾਂ ਨਾਲ ਜਾਂ ਭਾਸ਼ਣਾ ਨਾਲ ਕੰਮ ਨਹੀਂ ਹੁੰਦਾ ਜਿਹੜੀਆਂ ਗੱਲਾਂ ਕਰਦੇ ਉਹ ਪੂਰੀਆਂ ਕਰਕੇ ਦੋ ਤੇ ਉਹ ਉਹਨਾਂ ਨੂੰ ਅੱਛਾ ਦੂਸਰਾ ਦਲ ਬਦਲੂਆਂ ਨੂੰ ਲਿਆ ਕੇ ਕਦੇ ਕਹਿ ਇਹਨੂੰ ਇਧਰੋਂ ਲਿਆ ਕੇ ਉਧਰੋਂ ਲਿਆ ਕੇ ਉਹ ਖੜ੍ਹਾ ਕਰ ਰਹੇ ਸੀ ਉਹਦੇ ਤੇ ਵੀ ਲੋਕਾਂ ਦੀ ਨਾਰਾਜ਼ਗੀ ਸੀ ਕਿ ਦਲ ਬਦਲ ਨੂੰ ਵੋਟ ਕਿਉਂ ਪਾਈ ਜਾਵੇ ਆਪਣਾ ਕੋਈ オリジナル ਬੰਦਾ ਖੜਾ ਕਰਦੇ ਹੋ ਸਕਦਾ ਬੈਟਰ ਪਰਫਾਰਮੈਂਸ ਹੁੰਦੀ ਤੇ ਇਸ ਕਰਕੇ ਬਹੁਤ ਸਾਰੇ ਮੁੱਦੇ ਝਾੜੂ ਵਾਲੀ ਪਾਰਟੀ ਦੇ ਤਾਂ ਮੁੱਦੇ ਹੀ ਇਹ ਨੇ ਔਰ ਉਹ ਕੇਂਦਰ ਵਾਲਿਆਂ ਦੇ ਵੀ ਮੁੱਦੇ ਕੀ ਨੇ ਇਸ ਵਾਰ ਜਿਹੜਾ ਇੰਡੀਆ ਅਲਾਈਂਸ ਨੂੰ ਇੰਨੀਆਂ ਸੀਟਾਂ ਮਿਲੀਆਂ ਉਹਦਾ ਕਾਰਨ ਕੀ ਆ ਉਹਦਾ ਮੇਨ ਕਾਰਨ ਹੈ ਕਿ ਤੋਂ ਮੋਦੀ ਜੀ ਸਵੇਰ ਤੋਂ ਸ਼ਾਮ ਤੱਕ ਆਪਣਾ ਭਾਸ਼ਣ ਦੇ ਹੀ ਜਾਂਦੇ ਆ ਲੇਕਿਨ ਹਮ ਥੱਲੇ ਕੁਝ ਨਹੀਂ ਹੈਗੇ ਮਹਿੰਗਾਈ ਆ ਅਨਐਮਪਲੋਇਮੈਂਟ ਆ ਕਿਸਾਨਾਂ ਦਾ ਮਸਲਾ ਹੈਗਾ ਨੌਜਵਾਨਾਂ ਦਾ ਮਸਲਾ ਇੰਨੇ ਮਸਲੇ ਆ ਉਹਨਾਂ ਨੇ ਕਿਸੇ ਮਸਲੇ ਤੋਂ ਕੁਝ ਲੈਣਾ ਦੇਣਾ ਨਹੀਂ ਪਾਸ਼ਣ ਕਰਕੇ ਅੱਗੇ ਵਧ ਜਾਣਾ ਤਾਂ ਲੋਕਾਂ ਨੇ ਇੰਨੀ ਸਪੋਰਟ ਕੀਤੀ ਹੈ ਤੁਸੀਂ ਹੁਣ ਕਿਹੜਾ ਮੁੱਦਾ ਕਿਹੜਾ ਹੱਲ ਕਰਾਉਣਾ ਚਾਹੁੰਦੇ ਹੋ ਮੈਂ ਤਾਂ ਦੇਖੋ ਮੇਰੇ ਪਿਛਲੇ ਬਹੁਤ ਸਾਰੇ ਮੁੱਦੇ ਪੈਂਡਿੰਗ ਨੇ ਇੱਕ ਤਾਂ ਉਹ ਪਰ ਹੁਣ ਜਦ ਦੁਬਾਰਾ ਬਣਿਆ ਤੇ ਆਪਣੇ ਲੀਡਰਾਂ ਵਰਕਰਾਂ ਨਾਲ ਹੋਰ ਇੱਕ ਵਾਰੀ ਦੁਬਾਰਾ ਗੱਲ ਕਰੂੰਗਾ ਨਾ ਅਜੇ ਤਾਂ ਤੁਹਾਡੇ ਸਾਹਮਣੇ ਸਰਟੀਫੀਕੇਟ ਹੀ ਨੇ ਹੁਣ ਉਹਨਾਂ ਨਾਲ ਗੱਲ ਕਰੂੰਗਾ ਕਿ ਭਾਈ ਕਿਹੜੀਆਂ ਕਿਹੜੀਆਂ ਗੱਲਾਂ ਤੁਹਾਡੇ ਮਨ 'ਚ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜਿਹੜੀਆਂ ਪੈਂਡਿੰਗ ਨੇ ਜਿਹੜੀਆਂ ਕਰਾਉਣੀਆਂ ਜ਼ਰੂਰੀ ਨੇ ਉਹ ਫਿਰ ਉਹਨਾਂ ਨਾਲ ਪੁੱਛ ਕੇ ਲਿਸਟ ਬਣਾ ਕੇ ਔਰ ਉਹਨਾਂ ਨੂੰ ਫਿਰ ਕਰਾਉਣਾ ਸ਼ੁਰੂ ਕਰਨ। ਜੱਟ ਲੈਟਰ ਲਿਖੇ ਜਿਹਾ। ਹਾਂਜੀ ਲੈਟਰ ਲਿਖੇ। ਨਾਲ ਉਹ ਪਈ ਇਹਦੀ ਕਲੋਸ ਫੋਟੋ ਮੈਨੂੰ। ਫਤੇਗੜ ਸਾਹਿਬ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਾਨ ਦੀ ਖਾਸ ਰਿਪੋਰਟ। ਪੜਾ ਲਾ ਕਰ ਲੋ। right